Diljit Dosanjh ਜੋ ਕਿ ਹੁਣ ਕੰਸਰਟ ਕਰਨ ਜਾ ਰਹੇ ਨੇ, ਅਕਤੂਬਰ ਤੋਂ ਸ਼ੁਰੂ ਹੋਵੇਗਾ, ਜਿਸ ਦੀਆਂ ਟਿਕਟਾਂ ਬਹੁਤ ਮਹਿੰਗੀਆਂ ਨੇ। ਜੀ ਹਾਂ, ਤੇ ਜਿਹੜੇ ਫੈਨਸ ਨੇ ਉਹਨਾਂ ਦੇ ਵੱਲੋਂ ਟਿਕਟਾਂ ਲੈ ਲਈਆਂ ਗਈਆਂ ਨੇ ਤੇ ਟਿਕਟ ਆਊਟ ਆਫ ਸੇਲ ਵੀ ਹੋ ਚੁੱਕਿਆ। ਪਰ ਕੁਝ ਅਜਿਹੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਲਗਾਤਾਰ Troll ਵੀ ਕੀਤਾ ਜਾ ਰਿਹਾ ਕਿ ਮਹਿੰਗੀਆਂ ਟਿਕਟਾਂ ਕਿਉਂ ਰੱਖੀਆਂ ਹੋਈਆਂ ਨੇ, ਜਿੰਨੇ ਦੀ ਤੁਸੀਂ ਟਿਕਟ ਲੈ ਰਹੇ ਹੋ ਉਸ ਤੋਂ ਵਧੀਆ ਤਾਂ ਤੁਸੀਂ ਜਾ ਕੇ 10,000 ਰੁਪਏ ਦੇ ਵਿੱਚ ਜੁੱਤੀ ਲੈ ਲਓ। ਜੀ ਹਾਂ, ਤਾਂ ਲਗਾਤਾਰ Troll ਜੋ ਨੇ ਉਹ ਦਿਲਜੀਤ ਦੋਸਾਂਝ ਹੋ ਰਹੇ ਨੇ। ਆਖਰ ਇਸ ਵਾਰੀ Troll ਕਿਸਨੇ ਕੀਤਾ ਹੈ, ਆਓ ਦੇਖਦੇ ਹਾਂ ਇਸ ਖਾਸ ਰਿਪੋਰਟ 'ਚ। ਦਿਲਜੀਤ ਦੋਸਾਂਝ ਦੇ ਕੰਸਰਟ ਦਾ ਕ੍ਰੇਜ਼ ਕਿਸੇ ਤੋਂ ਵੀ ਲੁਕਿਆ ਨਹੀਂ ਹੈ। ਜਦੋਂ ਵੀ ਉਹ ਕੋਈ ਵੀ ਕੰਸਰਟ ਕਰਦੇ ਨੇ ਤਾਂ ਲੋਕ ਉਹਨਾਂ ਦਾ ਲਾਈਵ ਸ਼ੋਅ ਦੇਖਣ ਦੇ ਲਈ ਕੋਈ ਵੀ ਕੀਮਤ ਚੁਕਾਉਣ ਦੇ ਲਈ ਤਿਆਰ ਰਹਿੰਦੇ ਨੇ। ਇੰਨੀ ਦਿਨੀ Diljit ਦੇ ਆਉਣ ਵਾਲੇ ਭਾਰਤ ਦੌਰੇ ਨੂੰ ਲੈ ਕੇ ਉਤਸ਼ਾਹ ਨਜ਼ਰ ਆ ਰਿਹਾ ਹੈ, ਜਿਸ ਦੀਆਂ ਟਿਕਟਾਂ ਪਹਿਲਾਂ ਹੀ ਭਰੀਆਂ ਹੋਈਆਂ ਨੇ ਅਤੇ ਟਿਕਟਾਂ ਦੀ ਕੀਮਤ ਇੰਨੀ ਜ਼ਿਆਦਾ ਹੈ, ਇੰਨੀ ਮਹਿੰਗੀ ਹੈ ਕਿ ਸੋਸ਼ਲ ਮੀਡੀਆ ਉੱਤੇ ਕਈ ਯੂਜ਼ਰਸ ਆਪਣੀ ਨਾਰਾਜ਼ਗੀ ਵੀ ਜ਼ਾਹਰ ਕਰ ਰਹੇ ਨੇ। ਦਰਅਸਲ ਸੋਸ਼ਲ ਮੀਡੀਆ ਉੱਤੇ ਇੱਕ ਗਰੁੱਪ ਕੰਸਰਟ ਦੀ ਮਹਿੰਗੀ ਟਿਕਟ ਦੀ ਆਲੋਚਨਾ ਕਰ ਰਿਹਾ ਹੈ। ਮਸ਼ਹੂਰ ਡਿਜੀਟਲ ਕ੍ਰੀਏਟਰ ਅਤੇ ਅਦਾਕਾਰਾ ਸਲੋਨੀ ਗੌਰ ਨੇ ਇਸ ਮੁੱਦੇ ਉੱਤੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ। ਵੀਡੀਓ ਕੰਸਰਟ ਦੇ ਵਿੱਚ ਜਾਣ ਵਾਲੇ ਪ੍ਰਸ਼ੰਸਕਾਂ ਨੂੰ ਅਤੇ ਨਾ ਜਾਣ ਵਾਲੇ ਫੈਨਸ ਨੂੰ ਸਮਰਪਿਤ ਹੈ। ਵੀਡੀਓ ਦੇ ਵਿੱਚ ਕੰਸਰਟ ਉੱਤੇ ਨਾ ਜਾਣ ਦੀ ਸਲਾਹ ਦੇਣ ਵਾਲੀ ਸਲੋਨੀ ਗੌਰ ਕਹਿੰਦੀ ਹੈ, ਅੱਜਕੱਲ੍ਹ ਮੈਂ ਦੇਖ ਰਹੀ ਹਾਂ ਕਿ ਲੋਕ ਸੰਗੀਤ ਸਮਾਰੋਹਾਂ ਉੱਤੇ ਬਹੁਤ ਜ਼ਿਆਦਾ ਪੈਸੇ ਖਰਚ ਕਰ ਰਹੇ ਨੇ। ਉਹ ਕਿਸੇ ਨੂੰ ਗਾਉਂਦਾ ਦੇਖਣ ਦੇ ਲਈ ਇੰਨੀਆਂ ਮਹਿੰਗੀਆਂ ਟਿਕਟਾਂ ਖਰੀਦ ਰਹੇ ਨੇ। ਜੇਕਰ ਤੁਹਾਨੂੰ ਉਹ ਟਿਕਟ ਵੀ ਮਿਲ ਜਾਵੇ ਤਾਂ ਤੁਹਾਡੀ ਸੀਟ ਅਜਿਹੀ ਜਗ੍ਹਾ ਤੇ ਹੁੰਦੀ ਹੈ ਜਿੱਥੋਂ ਸਿੰਗਰ ਕੀੜੀ ਦੀ ਤਰ੍ਹਾਂ ਨਜ਼ਰ ਆਉਂਦਾ ਹੈ। ਤੁਸੀਂ 10,000 ਰੁਪਏ ਦੀ ਟਿਕਟ ਖਰੀਦੋਗੇ, ਇਸ ਤੋਂ ਵਧੀਆ ਤਾਂ ਤੁਸੀਂ 10,000 ਦੇ ਜੁੱਤੇ ਲੈ ਲਓ। ਇਸ ਤੋਂ ਬਾਅਦ Diljit ਦੀ ਫੈਨ ਸਲੋਨੀ ਨੂੰ ਪੁੱਛਦੀ ਹੈ ਕਿ ਉਹ ਜੁੱਤੇ ਪਾ ਕੇ ਕਿੱਥੇ ਜਾਣ। ਇਸ ਉੱਤੇ ਕੰਸਰਟ ਦੇ ਖਿਲਾਫ ਰਹੀ ਸਲੋਨੀ ਕਹਿੰਦੀ ਹੈ, ਕਿਧਰੇ ਵੀ ਜਾਓ ਪਰ ਕੰਸਰਟ ਦੇ ਵਿੱਚ ਯਕੀਨੀ ਤੌਰ ਤੇ ਨਹੀਂ ਜਾਓ। ਤੁਸੀਂ ਮਿਊਜ਼ਿਕ ਐਪਸ ਤੇ ਗੀਤ ਸੁਣ ਸਕਦੇ ਹੋ। ਮਿਊਜ਼ਿਕ ਐਪਸ ਉੱਤੇ ਵੀ ਘਰ ਦੇ ਖਾਣੇ ਅਤੇ ਪਾਣੀ ਦੀਆਂ ਬੋਤਲਾਂ ਦੀ ਇਜਾਜ਼ਤ ਹੈ, ਜਦੋਂ ਕਿ ਕੰਸਰਟ ਦੇ ਵਿੱਚ ਤਾਂ ਸਿਰਫ ਸਮੱਸਿਆਵਾਂ ਹੀ ਸਮੱਸਿਆਵਾਂ ਨੇ। ਤੁਹਾਡਾ ਮੋਬਾਈਲ ਚੋਰੀ ਹੋ ਸਕਦਾ ਹੈ, ਤੁਹਾਡੇ ਪੈਸੇ ਚੋਰੀ ਹੋ ਸਕਦੇ ਨੇ ਅਤੇ ਕੰਸਰਟ ਦੇ ਲਈ ਜਿੰਨੀ ਮਹਿੰਗੀ ਟਿਕਟ ਹੈ ਤਾਂ ਤੁਹਾਨੂੰ 2 ਹਫ਼ਤੇ ਤੱਕ ਖਾਣਾ ਵੀ ਨਹੀਂ ਮਿਲੇਗਾ। ਇਸ ਤੋਂ ਵਧੀਆ ਤਾਂ ਤੁਸੀਂ ਨਾ ਹੀ ਜਾਓ। ਇਸ ਤੋਂ ਬਾਅਦ ਕੰਸਰਟ ਫੈਨ ਬੋਲਦੀ ਹੈ ਕਿ ਲੱਗਦਾ ਤੁਹਾਨੂੰ ਟਿਕਟ ਨਹੀਂ ਮਿਲੀ। ਉਸ ਉੱਤੇ Diljit ਦੇ ਕੰਸਰਟ ਨੂੰ ਨਾ ਪਸੰਦ ਕਰਨ ਵਾਲੀ ਸਲੋਨੀ ਕਹਿੰਦੀ ਹੈ, ਨਹੀਂ, ਮੈਂ ਚਾਹੁੰਦੀ ਤਾਂ ਮੈਂ ਟਿਕਟ ਲੈ ਸਕਦੀ ਸੀ, ਪਰ ਮੈਂ ਜਾਣਾ ਹੀ ਨਹੀਂ ਚਾਹੁੰਦੀ। ਜਿਸ ਤੋਂ ਬਾਅਦ Diljit ਦੀ ਫੈਨ ਬੋਲਦੀ ਹੈ ਕਿ ਠੀਕ ਹੈ, ਉਸ ਦੇ ਕੋਲ ਇੱਕ ਐਕਸਟਰਾ ਟਿਕਟ ਹੈ, ਉਹ ਕਿਸੇ ਹੋਰ ਨੂੰ ਦੇ ਦਊਗੀ। ਇਹ ਸੁਣ ਕੇ ਮਿਊਜ਼ਿਕ ਸ਼ੋਅ ਦੇ ਖਿਲਾਫ ਬੋਲਣ ਵਾਲੀ ਸਲੋਨੀ ਹੈਰਾਨ ਰਹਿ ਜਾਂਦੀ ਹੈ ਅਤੇ ਹੰਝੂ ਪੂੰਝਦੀ ਹੋਈ ਨਜ਼ਰ ਆਉਂਦੀ ਹੈ।
ਤੁਹਾਨੂੰ ਦੱਸ ਦਈਏ, ਇਸ ਮਜ਼ਾਕੀਆ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਸਲੋਨੀ ਗੌਰ ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈ, "ਇੰਨਾ ਵੀ ਮਿਸ ਨਹੀਂ ਹੋ ਜਾਵੇਗਾ।" ਦਿਲਜੀਤ ਦੋਸਾਂਝ ਨੇ ਇਸ ਵੀਡੀਓ ਨੂੰ ਲਾਈਕ ਕੀਤਾ ਹੈ। ਦੱਸ ਦਈਏ ਕਿ ਦਿਲਜੀਤ ਦੋਸਾਂਝ ਦਾ ਦਿਲ ਲੁਮੀਨਾਟੀ ਟੂਰ 26 ਅਕਤੂਬਰ ਤੋਂ ਸ਼ੁਰੂ ਹੋ ਰਿਹਾ ਹੈ। ਦਿਲਜੀਤ ਦੋਸਾਂਝ ਦਾ ਸਮਾਰੋਹ ਦੇਸ਼ ਭਰ ਦੇ ਵਿੱਚ ਹੋਵੇਗਾ ਅਤੇ ਇਸ ਦੀਆਂ ਟਿਕਟਾਂ ਪਹਿਲਾਂ ਹੀ ਵਿਕ ਚੁੱਕੀਆਂ ਨੇ। ਟਿਕਟ ਦੀ ਕੀਮਤ 1500 ਰੁਪਏ ਤੋਂ ਲੈ ਕੇ 20 ਤੋਂ 25 ਹਜ਼ਾਰ ਰੁਪਏ ਤੱਕ ਹੈ। ਤਾਂ ਕਿ ਤੁਸੀਂ ਵੀ ਦਿਲਜੀਤ ਦੋਸਾਂਝ ਦੇ ਕੰਸਰਟ ਦੇ ਵਿੱਚ ਜਾ ਰਹੇ ਹੋ? ਕਮੈਂਟ ਦੇ ਵਿੱਚ ਤੁਸੀਂ ਇਸ ਬਾਰੇ ਜ਼ਰੂਰ ਦੱਸਿਓ। Bureau report, Hamdard TV.